ਹਾਂਜੀ ਦੋਸਤੋ, ਦਿਨ ਸੀਗਾ ਚੌਦਾਂ ਦਸੰਬਰ ਤੇ ਸਾਡੇ ਛੋਟੇ ਭਰਾ ਦੇ ਘਰ ਦਾ ਲੈਂਟਰ ਪੈਣ ਜਾ ਰਿਹਾ ਸੀਗਾ। ਲੈਂਟਰ ਵਾਲੀ ਮਸ਼ੀਨ ਆ ਚੁੱਕੀ ਸੀ। ਮਜ਼ਦੂਰ ਵੀਰ ਆਪਣੀ ਪੂਰੀ ਮਿਹਨਤ ਦੇ ਨਾਲ ਮਸ਼ੀਨ ਨੂੰ ਸੈੱਟ ਕਰ ਰਹੇ ਸੀ। ਬਹੁਤ ਹੀ ਮਿਹਨਤ ਮੁਸ਼ੱਕਤ ਦੇ ਬਾਅਦ ਮਸ਼ੀਨ ਨੂੰ ਸੈੱਟ ਕੀਤਾ ਗਿਆ, ਜੋ ਕਿ ਬਹੁਤ ਹੀ ਮੁਸ਼ਕਲ ਕੰਮ ਸੀਗਾ। ਉਸ ਤੋਂ ਬਾਅਦ ਅਸੀਂ ਛੱਤ ਦੇ ਉੱਪਰ ਆ ਗਏ। ਛੱਤ ਦੇ ਉੱਪਰ ਸਰੀਆ ਸਾਰਾ ਬੰਨਿਆ ਜਾ ਚੁੱਕਿਆ ਸੀ। ਲੈਂਟਰ ਪੈਣ ਤੋਂ ਪਹਿਲਾਂ ਪਾਈਪਾਂ ਵਗੈਰਾ, ਬਿਜਲੀ ਦੀ ਫਿਟਿੰਗ ਵਗੈਰਾ ਦਾ ਸਾਰਾ ਸਮਾਨ ਲੱਗ ਚੁੱਕਿਆ ਸੀਗਾ। ਕੁਝ ਸੈੱਟ ਹੋਣ ਤੋਂ ਬਾਅਦ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ ਕਿ ਪਰਮਾਤਮਾ ਸਾਡਾ ਇਸ ਕੰਮ ਦੇ ਵਿੱਚ ਸਾਥ ਦਿਓ ਤਾਂ ਜੋ ਇਹ ਕੰਮ ਨਿਰਵਿਘਨ ਕੰਪਲੀਟ ਹੋ ਸਕੇ। ਉਸ ਤੋਂ ਬਾਅਦ ਲੈਂਟਰ ਦਾ ਕੰਮ ਸ਼ੁਰੂ ਕੀਤਾ ਗਿਆ। ਪਹਿਲੀ ਬਕਟ ਆ ਗਈ ਸੀ ਤੇ ਪਹਿਲਾ ਲਵੰਡਾ ਪਾਉਣ ਲਈ ਮੇਰਾ ਮਜ਼ਦੂਰ ਵੀਰ ਜਾ ਰਿਹਾ ਸੀਗਾ ਤੇ ਇਹ ਜਾ ਰਿਹਾ ਜੀ ਪਹਿਲਾ ਲਵੰਡਾ ਜਿਹੜਾ ਲੈਂਟਰ ਦੇ ਉੱਪਰ ਪੈ ਰਿਹਾ ਤੇ ਇਸ ਤੋਂ ਬਾਅਦ ਕੰਮ ਲਗਾਤਾਰ ਸ਼ੁਰੂ ਹੋਏਗਾ।
ਹਾਂ, ਇੱਕ ਵਾਰੀ ਫਿਰ ਲੱਗਣੀ ਹੁੰਦੀ।
ਕੰਮ ਸ਼ੁਰੂ ਹੋਣ ਤੋਂ ਲਗਭਗ ਇੱਕ ਘੰਟੇ ਬਾਅਦ ਮੈਂ ਦੁਬਾਰਾ ਛੱਤ ਦੇ ਉੱਪਰ ਚੜ੍ਹਿਆ ਤੇ ਮੈਂ ਉੱਪਰ ਚੜ੍ਹ ਕੇ ਦੇਖਿਆ ਕਿ ਕਿੰਨਾ ਕੁ ਲੈਂਟਰ ਪਿਆ, ਤਾਂ ਹਾਲੇ ਤੱਕ ਇੰਨਾ ਕੁ ਹੀ ਲੈਂਟਰ ਪਿਆ ਸੀਗਾ। ਲੁਆਂਡੇ ਤੇ ਲੁਆਂਡੇ ਪਈ ਜਾ ਰਹੇ ਸੀਗੇ। ਮਜ਼ਦੂਰ ਫਟਾਫਟ ਜਾ ਰਹੇ ਸੀਗੇ ਤਾਂ ਆਪਣਾ ਆਪਣਾ ਲੁਆਂਡਾ ਭਰ ਕੇ ਸੀਮੈਂਟ ਨਾਲ ਲਿਆ ਕੇ ਸਿੱਟ ਰਹੇ ਸੀਗੇ। ਮਸਾਲਾ ਸੈੱਟ ਹੋ ਰਿਹਾ ਸੀਗਾ, ਮਿਸਤਰੀ ਸਾਹਿਬ ਲੱਗੇ ਹੋਏ ਸੀਗੇ। ਥੱਲੇ ਵੀ ਮਜ਼ਦੂਰ ਰੇਤਾ ਔਰ ਬਜਰੀ ਇਕੱਠੀ ਕਰਕੇ ਮਸ਼ੀਨ 'ਚ ਪਾ ਰਹੇ ਸੀ। ਇਸ ਤੋਂ ਬਾਅਦ ਸੀ ਵਾਰੀ ਰਿਫਰੈਸ਼ਮੈਂਟ ਦੇਣ ਲਈ ਤੇ ਇਹਨਾਂ ਦੀ ਰਿਫਰੈਸ਼ਮੈਂਟ ਲਈ ਨਾਲ ਵਾਲੀ ਛੱਤ ਤੇ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ ਸੀਗਾ। ਰਿਫਰੈਸ਼ਮੈਂਟ ਤੋਂ ਬਾਅਦ ਕੰਮ ਇੱਕ ਵਾਰੀ ਫਿਰ ਤੋਂ ਸ਼ੁਰੂ ਹੋਇਆ ਤੇ ਲਗਾਤਾਰ ਕੰਮ ਤੋਂ ਬਾਅਦ ਸ਼ਾਮ ਨੂੰ ਆਲਮੋਸਟ ਲੈਂਟਰ ਪੈ ਚੁੱਕਿਆ ਹੈ ਤੇ ਥੋੜਾ ਬਹੁਤਾ ਪੈਂਡਿੰਗ ਕੰਮ ਸੈੱਟ ਹੋ ਰਿਹਾ ਹੈ ਤੇ ਮਿਸਤਰੀ ਸਾਹਿਬ ਆਖਰੀ ਟੱਚ ਦੇ ਰਹੇ ਨੇ।
ਤਾਂ ਗਾਇਜ਼, ਮਨੀਸ਼ ਦਾ ਲੈਂਟਰ ਪੈ ਚੁੱਕਿਆ ਹੈ ਮਕਾਨ ਦਾ, ਤਾਂ ਸਾਰਾ ਕੁਝ ਹੋ ਚੁੱਕਿਆ। ਹੁਣ ਅਸੀਂ ਆ ਗਏ ਹਾਂ ਜੀ ਘਰ। ਤਾਂ ਬਹੁਤ ਵਧੀਆ, ਅੱਜ ਸਾਰਾ ਦਿਨ ਬਹੁਤ ਵਧੀਆ ਧੁੱਪ ਲੱਗੀ ਸੀ, ਲੈਂਟਰ ਦਾ ਪੂਰਾ ਟਾਈਮ ਮਿਲਿਆ। ਠੀਕ ਹੈ ਦੋਸਤੋ, ਮਿਲਦੇ ਹਾਂ ਜੀ ਨੈਕਸਟ vlog 'ਚ। Bye bye.